ਬੁੱਢੀ ਸੱਸ ਨੂੰ ਧੱਕੇ ਦੇ ਕੇ ਨੂੰਹਾਂ ਨੇ ਰਸੋਈ ਵਿੱਚੋਂ ਬਾਹਰ ਕੱਢ ਦਿੱਤਾ, ਨਾਲੇ ਸੱਸ ਨੂੰ ਅਵਾ ਤਵਾ ਬੋਲੀਆਂ। ਫਿਰ ਸਹੁਰੇ ਨੇ ਨੂੰਹਾਂ ਤੇ ਮੁੰਡਿਆਂ ਨੂੰ ਕਿਵੇਂ ਸਬਕ ਸਿਖਾਇਆ, ਪੂਰੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਭੈਣੇ, ਹੁਣ ਤਾਂ ਪਿੰਡ ਦਾ ਗੇੜਾ ਮਾਰ ਲਿਆ ਕਰ, ਅੱਗੇ ਤਾਂ ਕਹਿੰਦੀ ਹੁੰਦੀ ਸੀਗੀ ਮੇਰੇ ਤਾਂ ਕੰਮ ਹੀ ਨਹੀਂ ਮੁੱਕਦੇ, ਸੁੱਖ ਨਾਲ ਹੁਣ ਤਾਂ ਤੇਰੇ ਦੋ ਨੂੰਹਾਂ ਆ ਗਈਆਂ। ਬਚਨੋ ਦਾ ਭਰਾ ਬਚਨੋ ਨੂੰ ਕਹਿ ਰਿਹਾ ਸੀ। ਉਹ ਬਚਨੋ ਨੂੰ ਮਿਲਣ ਵਾਸਤੇ ਉਹਦੇ ਪਿੰਡ ਆਇਆ ਸੀ। ਨਾਲੇ ਭੈਣੇ, ਬਾਹਲਾ ਸਮਾਂ ਹੋ ਗਿਆ ਤੈਨੂੰ ਪਿੰਡ ਆਇਆਂ ਨੂੰ, ਜਿੰਨਾ ਚਿਰ ਬਾਪੂ ਜਿਉਂਦਾ ਓਨਾ ਚਿਰ ਤਾਂ ਆ ਜਿਆ ਕਰ, ਮੰਜੇ ਤੇ ਬੈਠਾ ਤੈਨੂੰ ਉਡੀਕੀ ਜਾਂਦਾ। ਬਚਨੋ ਕਹਿੰਦੀ, ਫਿਰ ਤੂੰ ਬਾਪੂ ਨੂੰ ਨਾਲ ਹੀ ਲਿਆਉਂਦਾ। ਹਰਦੇਵ ਬਚਨੋ ਦਾ ਭਰਾ ਕਹਿੰਦਾ ਹੈ ਕਿ ਕਿਵੇਂ ਬਾਪੂ ਨੂੰ ਲੈ ਆਉਂਦਾ, ਤੈਨੂੰ ਪਤਾ ਤਾਂ ਹੈਗਾ ਬਾਪੂ ਤੋਂ ਕਿਹੜਾ ਖੜ੍ਹਾ ਹੋਈਦਾ, ਮੰਜੇ ਤੇ ਪਿਆ ਬਸ, ਤੇਰਾ ਪੁੱਛ ਲੈਂਦਾ, ਤੈਨੂੰ ਤਾਂ ਬੜਾ ਚੇਤੇ ਕਰਦਾ। ਹੁਣ ਮੈਂ ਤੈਨੂੰ ਲੈ ਜਾਨਾ, 10 ਦਿਨ ਲਾ ਆਈਂ, ਨਾਲੇ ਆਪਦੇ ਦੁੱਖ ਸੁੱਖ ਕਰ ਲਈਂ। ਹਰਦੇਵ ਤੇ ਬਚਨੋ ਇਹ ਗੱਲਾਂ ਕਰੀ ਜਾਂਦੇ ਹੁੰਦੇ ਆ। ਉਧਰੋਂ ਵੱਡੀ ਨੂੰਹ ਪਾਣੀ ਦਾ ਗਲਾਸ ਲੈ ਕੇ ਆਉਂਦੀ ਹੈ। ਜਿਉਂ ਹੀ ਹਰਦੇਵ ਪਾਣੀ ਦਾ ਗਲਾਸ ਫੜਦਾ, ਘੁੱਟ ਭਰਦਾ, ਪਾਣੀ ਤਾਂ ਬਹੁਤ ਗਰਮ ਹੁੰਦਾ। ਉਹ ਆਖਦਾ, ਭੈਣੇ, ਤੁਹਾਡੇ ਘਰੇ ਫਰਿੱਜ ਨਹੀਂ? ਇੰਨਾ ਗਰਮ ਪਾਣੀ ਤੁਸੀਂ ਪੀਂਦੇ ਕਿਵੇਂ ਹੋ? ਉਹ ਕਹਿੰਦੀ ਆ, ਭਰਾਵਾ, ਫਰਿੱਜ ਤਾਂ ਹੈਗਾ। ਫਿਰ ਉਹ ਆਪਣੀ ਵੱਡੀ ਨੂੰਹ ਨੂੰ ਕਹਿੰਦੀ ਆ, ਨੀ ਕੁੜੀਏ, ਆਹ ਪਾਣੀ ਇੰਨਾ ਗਰਮ ਕਾਹਤੋਂ ਲੈ ਕੇ ਆਈ ਆ? ਫਿਰ ਉਹਦੀ ਵੱਡੀ ਨੂੰਹ ਭੱਜ ਕੇ ਪੈ ਜਾਂਦੀ ਹੈ ਤੇ ਕਹਿੰਦੀ ਹੈ, ਮੰਮੀ, ਮੈਂ ਪਾਣੀ ਕਿੱਥੋਂ ਲਿਆਵਾਂ, ਪਾਣੀ ਤਾਂ ਠੰਡਾ ਮੁੱਕ ਗਿਆ। ਬਚਨੋ ਕਹਿੰਦੀ ਹੈ, ਪੁੱਤ, ਪਾਣੀ ਮੁੱਕ ਗਿਆ ਤਾਂ ਕੀ ਹੋ ਗਿਆ, ਬਰਫ਼ ਤਾਂ ਪਈ ਆ, ਬਰਫ਼ ਪਾ ਲਿਆਉਂਦੀ, ਇੰਨੀ ਤਾਂ ਗਰਮੀ ਪੈਂਦੀ ਆ। ਵੱਡੀ ਨੂੰਹ ਬੁੜਬੁੜ ਕਰਦੀ ਰਸੋਈ ਵਿੱਚ ਵੜ ਜਾਂਦੀ ਹੈ। ਹੁਣ ਇਹ ਗੱਲਾਂ ਹਰਦੇਵ ਬੈਠਾ ਹੀ ਸੁਣ ਰਿਹਾ ਸੀ ਕਿ ਉਹਦੀ ਭੈਣ ਨਾਲ ਉਹਦੀਆਂ ਨੂੰਹਾਂ ਇਸ ਤਰ੍ਹਾਂ ਦਾ ਸਲੂਕ ਕਰਦੀਆਂ, ਇਹਨਾਂ ਨੂੰ ਤਾਂ ਆਏ ਗਏ ਦੀ ਭੋਰਾ ਸ਼ਰਮ ਨਹੀਂ। ਬਚਨੋ ਕਹਿੰਦੀ ਹੈ, ਲੈ ਭਰਾਵਾ, ਮੈਂ ਹੀ ਜਾਂਦੀ ਆਂ ਔਖੀ ਸੌਖੀ। ਬਚਨੋ ਖੂੰਡੀ ਨਾਲ ਤੁਰਦੀ ਸੀ ਕਿਉਂਕਿ ਉਹਦੀ ਢੂਹੀ ਤੇ ਗੋਡੇ ਬਹੁਤ ਜ਼ਿਆਦਾ ਦਰਦ ਕਰਨ ਲੱਗ ਗਏ ਸੀ। ਨਾਲੇ ਬਚਨੋ ਹਰਦੇਵ ਨੂੰ ਕਹਿੰਦੀ ਹੈ ਕਿ ਗਰਮੀ ਦੀ ਰੁੱਤ ਹੈ, ਬੋਤਲਾਂ ਖਾਲੀ ਹੋ ਗਈਆਂ ਹੋਣੀਆਂ, ਲੈ ਮੈਂ ਬਰਫ਼ ਪਾ ਦਿੰਨੀ ਆਂ। ਨਾਲੇ ਬਚਨੋ ਸੋਚਦੀ ਹੈ ਕਿ ਮੈਨੂੰ ਲੱਗਦਾ ਮੇਰੇ ਭਰਾ ਦਾ ਆਉਣਾ ਇਹਨਾਂ ਨੂੰ ਚੰਗਾ ਨਹੀਂ ਲੱਗਿਆ, ਜਦੋਂ ਆਪਦਾ ਕੋਈ ਆਉਂਦਾ ਉਦੋਂ ਭੱਜੀਆਂ ਫਿਰਦੀਆਂ, ਮੇਰੇ ਭਰਾ ਤਾਂ ਇੰਨੇ ਚਿਰਾਂ ਬਾਅਦ ਆਇਆ ਸੀ, ਇਹਨੂੰ ਦੇਖ ਕੇ ਪਿੱਸੂ ਪੈ ਗਏ। ਬਚਨੋ ਵਿਚਾਰੀ ਹੌਲੀ-ਹੌਲੀ ਰਸੋਈ ਵਿੱਚ ਜਾਂਦੀ ਹੈ। ਜਿਉਂ ਹੀ ਉਹ ਰਸੋਈ ਵਿੱਚ ਵੜਦੀ ਹੈ, ਫਰਿੱਜ ਖੋਲ੍ਹਦੀ ਹੈ ਤਾਂ ਉਹਦੀਆਂ ਨੂੰਹਾਂ ਬਚਨੋ ਦਾ ਹੱਥ ਮਰੋੜ ਕੇ ਰਸੋਈ ਵਿੱਚੋਂ ਬਾਹਰ ਕੱਢ ਦਿੰਦੀਆਂ ਨੇ। ਤੈਨੂੰ ਕਿੰਨੀ ਵਾਰ ਕਿਹਾ, ਤੈਨੂੰ ਸਮਝ ਨਹੀਂ ਆਉਂਦੀ ਵੀ ਰਸੋਈ ਵਿੱਚ ਨਾ ਵੜਿਆ ਕਰ, ਐਂ ਫਰਿੱਜ ਵਿੱਚ ਮੂੰਹ ਪਾ ਲੈਂਦੀ ਆ, ਪਤਾ ਨਹੀਂ ਤੇਰੇ ਹੱਥ ਧੋਤੇ ਆ ਕਿ ਨਹੀਂ, ਜਵਾਕਾਂ ਦਾ ਸਮਾਨ ਪਿਆ ਹੁੰਦਾ ਫਰਿੱਜ ਵਿੱਚ ਖਾਣ ਵਾਲਾ, ਸੌ ਤੈਨੂੰ ਬਿਮਾਰੀਆਂ, ਸਾਰਾ ਦਿਨ ਖੰਘਦੀ ਰਹਿੰਦੀ ਆ, ਮੇਰੇ ਜਵਾਕਾਂ ਨੂੰ ਬਿਮਾਰ ਕਰ ਦੇਂਗੀ। ਇਹ ਸਭ ਉਸਦਾ ਭਰਾ ਦੇਖ ਰਿਹਾ ਸੀ। ਉਹ ਬੋਲਣ ਹੀ ਲੱਗਾ ਸੀ ਕਿ ਇੰਨੇ ਨੂੰ ਗੁਰਜੰਟ ਵਿਹੜੇ ਵਿੱਚ ਆ ਗਿਆ। ਜਿਉਂ ਹੀ ਉਸਨੇ ਦੇਖਿਆ ਕਿ ਬਚਨੋ ਚੀਕਾਂ ਕਾਹਤੋਂ ਮਾਰੀ ਜਾਂਦੀ ਹੈ। ਜਿਵੇਂ ਹੀ ਗੁਰਜੰਟ ਸਿੰਘ ਨੇ ਦੇਖਿਆ ਕਿ ਬਚਨੋ ਦਾ ਹੱਥ ਮਰੋੜ ਕੇ ਉਸਨੂੰ ਰਸੋਈ ਵਿੱਚੋਂ ਬਾਹਰ ਕੱਢ ਰਹੀਆਂ ਨੇ ਨੂੰਹਾਂ, ਤਾਂ ਗੁਰਜੰਟ ਸਿੰਘ ਕਹਿਣ ਲੱਗਿਆ, ਇਹ ਕੀ ਕਰਦੀਆਂ ਭਾਈ ਤੁਸੀਂ, ਮਾੜੀ ਮੋਟੀ ਸ਼ਰਮ ਮੰਨ ਲਿਆ ਕਰੋ, ਤੁਹਾਡੇ ਰਿਸ਼ਤੇਦਾਰ ਘਰੇ ਆਏ ਬੈਠੇ ਆ, ਸ਼ਰਮ ਤਾਂ ਮੰਨ ਲਓ ਮਾੜੀ ਮੋਟੀ, ਕਿਵੇਂ ਜਲੂਸ ਕੱਢੀ ਜਾਂਦੇ ਹੋ।
ਅੱਗੋਂ ਨੂੰਹਾਂ ਕਹਿਣ ਲੱਗੀਆਂ, ਸਾਨੂੰ ਕਿਸੇ ਰਿਸ਼ਤੇਦਾਰ ਦਾ ਨਹੀਂ, ਜਦੋਂ ਕਿੰਨੀ ਵਾਰ ਕਿਹਾ ਕਿ ਰਸੋਈ ਵਿੱਚ ਨਾ ਵੜੇ, ਫਰਿੱਜ ਨੂੰ ਨਾ ਹੱਥ ਲਾਵੇ, ਫਿਰ ਇਹ ਹਟਦੀ ਕਿੱਥੋਂ ਆ? ਇਹਨੂੰ ਰੋਟੀ ਮਿਲਦੀ ਆ, ਚਾਹ ਮਿਲਦੀ ਆ, ਸਭ ਕੁਝ ਮਿਲਦਾ, ਫਿਰ ਇਹ ਰਸੋਈ ਵਿੱਚ ਕੀ ਧੱਕੇ ਖਾਣ ਆਉਂਦੀ ਆ? ਅੱਗੋਂ ਬਚਨੋ ਰੋਂਦੀ ਹੋਈ ਕਹਿਣ ਲੱਗੀ, ਅੱਗ ਵਰਗਾ ਪਾਣੀ ਮੇਰੇ ਭਰਾ ਦੇ ਮੱਥੇ ਮਾਰਿਆ, ਮੈਂ ਤਾਂ ਪਾਣੀ ਲੈਣ ਆਈ ਸੀ, ਮੇਰੇ ਨਾਲ ਤਾਂ ਤੁਸੀਂ ਇਸ ਤਰ੍ਹਾਂ ਕਰਨ ਲੱਗ ਗਈਆਂ। ਪਾਣੀ ਦਾ ਗਲਾਸ ਉੱਥੇ ਹੀ ਪਿਆ ਸੀ। ਜਦੋਂ ਗੁਰਜੰਟ ਨੇ ਹੱਥ ਲਾ ਕੇ ਦੇਖਿਆ ਤਾਂ ਪਾਣੀ ਤੱਤਾ ਹੀ ਬਹੁਤ ਸੀ। ਗੁਰਜੰਟ ਸਿੰਘ ਕਹਿਣ ਲੱਗਿਆ, ਕੁੜਗੋ, ਆਹ ਤਾਂ ਤੱਤਾ ਪਾਣੀ ਫੜਾਇਆ ਰਿਸ਼ਤੇਦਾਰਾਂ ਨੂੰ, ਇੰਨੀ ਗਰਮੀ ਵਿੱਚ ਭਾਈ ਠੰਡਾ ਪਾਣੀ ਲਿਆਈਦਾ ਹੁੰਦਾ, ਤੁਹਾਨੂੰ ਇੰਨਾ ਵੀ ਨਹੀਂ ਪਤਾ? ਛੋਟੀ ਨੂੰਹ ਕਹਿਣ ਲੱਗੀ, ਬਾਪੂ ਜੀ ਮੈਨੂੰ ਨਹੀਂ ਪਤਾ, ਇਹ ਤਾਂ ਵੱਡੀ ਭੈਣ ਨੇ ਪਾਣੀ ਦਿੱਤਾ ਸੀ। ਵੱਡੀ ਨੂੰਹ ਬੋਲੀ, ਮੈਂ ਤਾਂ ਫਿਲਟਰ ਦਾ ਪਾਣੀ ਪਾ ਕੇ ਦੇਤਾ, ਨਾਲੇ ਤੁਸੀਂ ਕਹਿ ਦਿੰਦੇ ਹੋ ਸਾਡੇ ਤਾਂ ਗਲੇ ਦੁਖਣ ਲੱਗ ਜਾਂਦੇ ਆ ਠੰਡੇ ਪਾਣੀ ਨਾਲ। ਗੁਰਜੰਟ ਸਿੰਘ ਕਹਿੰਦਾ ਕਿ ਭਾਈ ਉਹ ਤਾਂ ਮੈਂ ਕਦੇ-ਕਦੇ ਕਹਿ ਦਿੰਨਾ ਕਿ ਮੈਨੂੰ ਠੰਡਾ ਪਾਣੀ ਨਾ ਦਿਓ, ਹੁਣ ਰਿਸ਼ਤੇਦਾਰਾਂ ਨੂੰ ਤਾਂ ਆਪਾਂ ਠੰਡਾ ਪਾਣੀ ਹੀ ਦੇਵਾਂਗੇ, ਗਰਮੀ ਦਾ ਮਹੀਨਾ। ਹੁਣ ਮੈਂ ਤੁਹਾਨੂੰ ਕੀ ਕਵਾਂ, ਮੈਨੂੰ ਤਾਂ ਆਪਣੇ ਆਪ ਤੋਂ ਸ਼ਰਮ ਆਉਣ ਲੱਗ ਗਈ। ਮੈਂ ਤੁਹਾਡਾ ਸਹੁਰਾ ਲੱਗਦਾਂ, ਐਵੇਂ ਮੇਰੇ ਨਾਲ ਫਾਲਤੂ ਬੋਲਣ ਲੱਗੀਆਂ ਪਈਆਂ, ਚੰਗਾ ਨਹੀਂ ਲੱਗਦਾ ਭਾਈ, ਮਾੜਾ ਮੋਟਾ ਵੱਡੇ ਦਾ ਖਿਆਲ ਰੱਖਿਆ ਕਰੋ। ਤੁਸੀਂ ਤਾਂ ਅੱਗਾ ਨਹੀਂ ਦੇਖਦੀਆਂ, ਪਿੱਛਾ ਨਹੀਂ ਦੇਖਦੀਆਂ, ਸਿੱਧਾ ਹੀ ਬੋਲਣ ਲੱਗ ਜਾਂਦੀਆਂ। ਘਰੇ ਰਿਸ਼ਤੇਦਾਰ ਆਏ ਆ, ਬੈਠੇ ਆ। ਹਰਦੇਵ ਸਿੰਘ ਉੱਠ ਕੇ ਕਹਿੰਦਾ, ਚੱਲ ਭੈਣੇ ਮੈਂ ਤਾਂ ਜਾਨਾਂ। ਫਿਰ ਮੈਂ ਤਾਂ ਐਂ ਵੀ ਕਹਿਣਾ ਕਿ ਤੂੰ ਮੇਰੇ ਨਾਲ ਚੱਲ ਵੜ, ਕਿਉਂ ਹਜਾ ਲਵਾਉਣੀ ਰਹਿੰਦੀ ਆਂ ਸਾਰਾ ਦਿਨ ਨੂੰਹਾਂ ਤੋਂ। ਤਾਂ ਗੁਰਜੰਟ ਸਿੰਘ ਕਹਿੰਦਾ ਕਿ ਭਰਾ ਬਣ ਕੇ ਐਂ ਨਾ ਕਹਿ, ਜਿੰਨਾ ਚਿਰ ਮੈਂ ਹੈਗਾ ਤੇਰੀ ਭੈਣ ਵੱਲ ਕੋਈ ਉਂਗਲੀ ਚੱਕ ਕੇ ਵੀ ਨਹੀਂ ਦੇਖ ਸਕਦਾ, ਇਹ ਗਾਰੰਟੀ ਮੈਂ ਲੈਨਾਂ। ਅੱਜ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ। ਬਚਨੋ ਕਹਿੰਦੀ ਆ, ਵੇ ਵੀਰਾ ਚਾਹ ਤਾਂ ਪੀ ਜਾਂਦਾ। ਹਰਦੇਵ ਕਹਿੰਦਾ, ਕੋਈ ਨਾ ਭੈਣੇ, ਮੈਂ ਥੋੜ੍ਹੇ ਦਿਨਾਂ ਨੂੰ ਗੇੜਾ ਮਾਰੂੰਗਾ, ਫਿਰ ਵੇਖਦਾਂ ਕੀ ਬਣਦਾ, ਹੁਣ ਮੈਂ ਚਾਹ ਤਾਂ ਅਗਲੀ ਵਾਰ ਹੀ ਪੀਊਂਗਾ। ਫਿਰ ਉਹ ਚਲਾ ਜਾਂਦਾ। ਬਚਨੋ ਦਾ ਜਿਵੇਂ ਕਲੇਜਾ ਹੀ ਫਟ ਗਿਆ। ਨੀ ਮੈਂ ਮਰ ਜਾਂ, ਮਸਾਂ ਮੇਰਾ ਭਰਾ ਇੰਨੇ ਸਾਲਾਂ ਬਾਅਦ ਆਇਆ ਸੀ, ਜਲੂਸ ਕੱਢ ਕੇ ਰੱਖਤਾ। ਮੇਰੇ ਭਰਾ ਨੂੰ ਪਾਣੀ ਦੀ ਘੁੱਟ ਨਹੀਂ ਮਿਲੀ। ਮੈਂ ਤਾਂ ਹੁਣ ਨੂੰਹਾਂ ਨੂੰ ਕੀ ਕਹਾਂ ਕਿ ਮੈਂ ਕੀ ਨਹੀਂ ਕੀਤਾ ਤੁਹਾਡੇ ਲਈ, ਤੇ ਤੁਸੀਂ ਚੰਦਰੀਆਂ ਮੇਰੇ ਭਰਾ ਨੂੰ ਆਇਆਂ ਨੂੰ ਵੇਖ ਨਹੀਂ ਸਕਦੀਆਂ, ਜਦੋਂ ਆਪਦੇ ਪੇਕੇ ਆਉਂਦੇ ਆ ਉਦੋਂ ਬਥੇਰਾ ਭੱਜਦੀਆਂ ਫਿਰਦੀਆਂ। ਬਚਨੋ ਵਿਚਾਰੀ ਸੋਚਾਂ ਵਿੱਚ ਬੈਠੀ ਸੀ ਤੇ ਸੋਚ ਰਹੀ ਸੀ, ਜਦੋਂ 3 ਮਹੀਨੇ ਪਹਿਲਾਂ ਇਹਦੇ ਭਰਾ ਭਰਜਾਈ ਆਏ ਸੀ, ਵੱਡੀ ਨੇ ਵੀ ਆਪਦੇ ਭਰਾ ਭਰਜਾਈ ਸੱਦੇ ਸੀ ਤੇ ਛੋਟੀ ਨੇ ਵੀ ਸੱਦੇ ਸੀ। ਵੱਡੇ ਮੁੰਡੇ ਦਾ ਜਨਮ ਦਿਨ ਸੀ। ਇਹਨਾਂ ਨੇ ਪਕੌੜੇ ਮੰਗਵਾਏ, ਕੇਕ ਕੱਟਿਆ, ਜੂਸ ਦੀਆਂ ਬੋਤਲਾਂ ਮੰਗਵਾਈਆਂ, ਹੋਰ ਪਤਾ ਨਹੀਂ ਕਿੰਨਾ ਕੁਝ ਖਾਣ ਪੀਣ ਦਾ ਸਮਾਨ ਮੰਗਾਇਆ ਸੀ। ਜਿਹੜੇ ਪਕੌੜੇ ਕੇਕ ਵਧ ਗਏ, ਉਹ ਦਰਾਣੀਆਂ ਜਠਾਣੀਆਂ ਨੇ ਲਿਫਾਫਿਆਂ ਵਿੱਚ ਪਾ ਕੇ ਆਪਦੇ ਪੇਕਿਆਂ ਨੂੰ ਫੜਾ ਤੇ ਕਿ ਬੇਬੇ ਬਾਪੂ ਵਾਸਤੇ ਲੈ ਜਾਓ। ਸ਼ਾਮ ਤੱਕ ਡੀਜੇ ਤੇ ਨੱਚੀ ਗਈਆਂ। ਉਸ ਦਿਨ ਵੀ ਮੈਨੂੰ ਤਾਂ ਰੋਟੀ ਨਹੀਂ ਮਿਲੀ, ਨਾ ਮੈਨੂੰ ਕਿਸੇ ਨੇ ਪਕੌੜੇ ਪੁੱਛੇ। ਚੱਲ ਉਸ ਦਿਨ ਤਾਂ ਮੈਂ ਚੁੱਪ ਕਰ ਗਈ ਵੀ ਪੋਤੇ ਦਾ ਜਨਮ ਦਿਨ ਆ, ਇਹਨਾਂ ਨੇ ਤਾਂ ਜਮਾਂ ਹੀ ਸ਼ਰਮ ਲਾਹ ਦਿੱਤੀ। ਬਚਨੋ ਬੈਠੀ ਸੋਚੀ ਜਾਂਦੀ ਸੀ ਕਿ ਉਸੇ ਵਕਤ ਗੁਰਜੰਟ ਬਚਨੋ ਕੋਲੇ ਆ ਕੇ ਬੈਠ ਗਿਆ।
ਕਹਿੰਦਾ, ਕੋਈ ਨਾ ਬਚਨੋ, ਚਿੱਤ ਨਾ ਭੈੜਾ ਕਰ, ਇਹਨਾਂ ਨੂੰ ਤਾਂ ਮੈਂ ਹੁਣ ਸਬਕ ਸਿਖਾਊਂਗਾ, ਇਹ ਮਸਾਂ ਹੀ ਬਣੀਆਂ ਫਿਰਦੀਆਂ। ਨਾਲੇ ਇਕੱਲਾ ਕਸੂਰ ਨੂੰਹਾਂ ਦਾ ਨਹੀਂ, ਮੁੰਡਿਆਂ ਦਾ ਵੀ ਆ, ਮਗਰ ਲੱਗੇ ਫਿਰਦੇ ਆ ਆਪਦੀਆਂ ਰੰਨਾਂ ਦੇ। ਆਉਣ ਦੇ, ਅੱਜ ਮੈਂ ਕਰਦਾਂ ਗੱਲ ਇਹਨਾਂ ਨਾਲ। ਜਦੋਂ ਸ਼ਾਮ ਨੂੰ ਗੁਰਜੰਟ ਆਪਣੇ ਮੁੰਡਿਆਂ ਨੂੰ ਬੁਲਾਉਂਦਾ ਤਾਂ ਨੂੰਹਾਂ ਵੀ ਉੱਥੇ ਆ ਗਈਆਂ ਸੀ ਤੇ ਆਪਣੇ ਮੁੰਡਿਆਂ ਨੂੰ ਦੱਸਦਾ, ਅੱਜ ਤੁਹਾਨੂੰ ਪਤਾ ਤੇਰੀਆਂ ਘਰ ਵਾਲੀਆਂ ਨੇ ਤੇਰੀ ਮਾਂ ਨਾਲ ਕੀ ਕੀਤਾ? ਤਾਂ ਮੁੰਡੇ ਕਹਿੰਦੇ, ਕੀ ਹੋ ਗਿਆ ਬਾਪੂ, ਤੂੰ ਤਾਂ ਐਵੇਂ ਤੱਤਾ ਹੋਇਆ ਰਹਿਨਾਂ ਸਾਰਾ ਦਿਨ। ਤਾਂ ਗੁਰਜੰਟ ਕਹਿੰਦਾ, ਤੇਰੀ ਮਾਂ ਨੂੰ ਇਹਨਾਂ ਨੇ ਧੱਕੇ ਦੇ ਕੇ ਰਸੋਈ ਵਿੱਚੋਂ ਬਾਹਰ ਕੱਢਿਆ ਤੇ ਨਾਲੇ ਤੁਹਾਡੇ ਮਾਮੇ ਨੂੰ ਇਹਨਾਂ ਨੇ ਗਰਮ ਪਾਣੀ ਫੜਾਤਾ, ਇਹਨਾਂ ਤੋਂ ਠੰਡਾ ਪਾਣੀ ਦਿੱਤਾ ਨਹੀਂ ਗਿਆ। ਮੁੰਡੇ ਆਪਣੀਆਂ ਘਰਵਾਲੀਆਂ ਵੱਲ ਦੇਖਣ ਲੱਗੇ। ਛੋਟੀ ਨੂੰਹ ਕਹਿੰਦੀ, ਮੈਂ ਤਾਂ ਕੁਝ ਨਹੀਂ ਕੀਤਾ, ਇਹ ਤਾਂ ਵੱਡੀ ਭੈਣ ਨੇ ਫੜਾਇਆ ਸੀ। ਵੱਡੀ ਨੂੰਹ ਕਹਿੰਦੀ, ਸੁਬਾਹ ਦੀ ਤਾਂ ਲਾਈਟ ਹੈ ਨਹੀਂ ਸੀ, ਮੈਂ ਠੰਡਾ ਪਾਣੀ ਕਿੱਥੋਂ ਲੈ ਕੇ ਆਉਂਦੀ? ਗੁਰਜੰਟ ਕਹਿੰਦਾ, ਫਰਿੱਜ ਤਾਂ ਸੀ, ਉਸ ਦੇ ਵਿੱਚ ਬਰਫ਼ ਤਾਂ ਸੀ, ਚੱਲ ਠੰਡਾ ਪਾਣੀ ਤਾਂ ਮੁੱਕ ਗਿਆ ਸੀ, ਬਰਫ਼ ਪਾ ਕੇ ਦੇ ਦਿੰਦੀ। ਜੇ ਤੁਹਾਨੂੰ ਕੁਝ ਕਹਿੰਦੇ ਆ ਤਾਂ ਸਿੱਧਾ ਬੋਲਦੀਆਂ। ਨਾਲੇ ਤੇਰੀ ਮਾਂ ਨੂੰ ਇਹਨਾਂ ਨੇ ਧੱਕੇ ਮਾਰ ਕੇ ਰਸੋਈ ਵਿੱਚੋਂ ਕੱਢਿਆ ਸੀ। ਦੋਨੋਂ ਜਾਣੀਆਂ ਮੁੱਕਰ ਗਈਆਂ ਤੇ ਕਹਿਣ ਲੱਗੀਆਂ, ਅਸੀਂ ਤਾਂ ਕੋਈ ਨਹੀਂ ਕੱਢਿਆ। ਜੇ ਮੰਮੀ ਨੂੰ ਅਸੀਂ ਧੱਕੇ ਮਾਰ ਕੇ ਕੱਢਿਆ ਸੀ, ਇਹ ਥੱਲੇ ਡਿੱਗ ਪਈ, ਹੱਥ ਮਰੋੜਿਆ ਤੇ ਮਾੜੀ ਮੋਟੀ ਸੱਟ ਤਾਂ ਲੱਗੀ ਹੋਣੀ ਆ। ਆਹ ਵੇਖ ਲਓ, ਚੰਗੀ ਭਲੀ ਬੈਠੀ ਆ, ਇਹ ਤਾਂ ਝੂਠ ਬੋਲਦੇ ਆ, ਇਹ ਤਾਂ ਆਪਾਂ ਨੂੰ ਲੜਾਉਣਾ ਚਾਹੁੰਦੇ ਆ। ਮੁੰਡੇ ਕਹਿੰਦੇ, ਹੁਣ ਤੁਸੀਂ ਬੁੜ੍ਹੇ ਹੋ ਗਏ, ਨਿੱਤ ਦੀ ਨਿੱਤ ਕਿਉਂ ਕਲੇਸ਼ ਪਾਉਂਦੇ ਹੋ, ਸਾਡਾ ਘਰ ਵੱਸ ਲੈਣ ਦਿਓ, ਤੁਹਾਨੂੰ ਤਾਂ ਆਦਤ ਆ ਜਲੂਸ ਕੱਢਣ ਦੀ। ਗੁਰਜੰਟ ਕਹਿੰਦਾ, ਮੈਨੂੰ ਲੱਗਦਾ ਤੁਸੀਂ ਐਂ ਨਹੀਂ ਮੰਨਦੇ, ਮੈਨੂੰ ਹੀ ਕੁਝ ਕਰਨਾ ਪੈਣਾ, ਹੁਣ ਇੱਕ ਪਾਸਾ ਹੋ ਹੀ ਜਾਊਗਾ। ਮੁੰਡੇ ਕਹਿੰਦੇ, ਬਾਪੂ ਐਵੇਂ ਨਾ ਬੋਲੀ ਜਾਇਆ ਕਰ ਸਾਰਾ ਦਿਨ ਅਵਾ ਤਵਾ, ਚੁੱਪ ਕਰਕੇ ਆਪਦੀ ਬੈਠਕ ਵਿੱਚ ਬੈਠਾ ਰਿਹਾ ਕਰ, ਤੈਨੂੰ ਰੋਟੀ ਪਾਣੀ ਮਿਲ ਜਾਇਆ ਕਰੂਗਾ। ਲੋਕਾਂ ਨੂੰ ਜਲੂਸ ਦਿਖਾਉਣੇ ਸਾਰਾ ਦਿਨ। ਗੁਰਜੰਟ ਨੂੰ ਬਹੁਤ ਗੁੱਸਾ ਚੜ੍ਹਿਆ, ਕਹਿੰਦਾ, ਕੋਈ ਨਾ ਭਾਈ, ਤੁਹਾਨੂੰ ਕੱਲ੍ਹ ਨੂੰ ਲੱਗ ਜੂ ਪਤਾ ਕਿ ਮੈਂ ਕੀ ਕਰਦਾਂ। ਆਹ ਤੇਰੀ ਮਾਂ ਨੇ ਬਥੇਰੀ ਉਮਰ ਧੰਦਾ ਪਿੱਟਿਆ, ਹੱਡ ਗੋਡੇ ਇਹਦੇ ਦੁਖਣ ਲੱਗ ਗਏ। ਮੁੰਡੇ ਕਹਿੰਦੇ, ਨਿੱਤ ਦੀ ਨਿੱਤ ਕਲੇਸ਼ ਸਾਡੇ ਤੋਂ ਨਹੀਂ ਹੁੰਦਾ, ਆਪਦਾ ਅੱਡ ਹੋ ਜਾਓ, ਆਪਦੀ ਆਪੇ ਰੋਟੀ ਪਕਾਓ ਤੇ ਖਾਓ। ਗੁਰਜੰਟ ਕਹਿੰਦਾ, ਕੋਈ ਨਾ ਭਾਈ, ਅਸੀਂ ਤਾਂ ਅੱਡ ਹੋ ਜਾਵਾਂਗੇ, ਪਰ ਜ਼ਮੀਨ ਵਿੱਚੋਂ ਤਾਂ ਮੈਂ ਅੱਧਾ ਹਿੱਸਾ ਰੱਖੂੰਗਾ। ਗੁਰਜੰਟ ਸਿੰਘ ਸਵੇਰੇ ਵਕੀਲ ਕੋਲੇ ਜਾਂਦਾ ਤੇ ਆਪਣਾ ਅੱਧਾ ਹਿੱਸਾ ਜ਼ਮੀਨ ਦਾ ਰੱਖ ਲੈਂਦਾ, ਅੱਧੀ ਦੋਨੇ ਮੁੰਡਿਆਂ ਦੇ ਨਾਮ ਕਰਵਾ ਦਿੰਦਾ। ਹੁਣ ਗੁਰਜੰਟ ਸਿੰਘ ਨੂੰ ਏਦਾਂ ਸੀ ਕਿ ਮੈਂ ਤਾਂ ਅੱਧ ਰੱਖ ਲਿਆ ਤੇ ਬਚਨੋ ਨੂੰ ਕੁਛ ਵੀ ਨਹੀਂ ਦਿੱਤਾ। ਫਿਰ ਗੁਰਜੰਟ ਸਿੰਘ ਨੇ ਆਪਣੀ ਅੱਧੀ ਜ਼ਮੀਨ ਵਿੱਚੋਂ ਅੱਧੀ ਜ਼ਮੀਨ ਬਚਨੋ ਦੇ ਨਾਮ ਲਵਾ ਦਿੱਤੀ। ਗੁਰਜੰਟ ਸਿੰਘ ਨੂੰ 20 ਕਿੱਲੇ ਆਉਂਦੇ ਸੀ। 10 ਕਿੱਲੇ ਤਾਂ ਉਹਨੇ ਆਪਣੇ ਮੁੰਡਿਆਂ ਦੇ ਵਿੱਚ 5-5 ਕਿੱਲੇ ਵੰਡ ਤੇ ਤੇ 5 ਕਿੱਲੇ ਬਚਨੋ ਦੇ ਨਾਮ ਕਰਵਾ ਦਿੱਤੇ ਤੇ 5 ਕਿੱਲੇ ਆਪਦੇ ਨਾਮ ਰੱਖ ਲਏ। ਗੁਰਜੰਟ ਸਿੰਘ ਕਹਿੰਦਾ ਕਿ ਭਾਈ ਆਹ ਲਓ, ਕਰ ਲਓ ਆਪਣਾ ਧੰਦਾ, ਅਸੀਂ ਤਾਂ ਕੰਮ ਵਾਲੀ ਰੱਖ ਲਵਾਂਗੇ। ਨੂੰਹਾਂ ਬਥੇਰੀਆਂ ਹੁਸ਼ਿਆਰ ਸੀ, ਕਹਿੰਦੀਆਂ, ਬਾਪੂ ਜੀ, ਕੰਮ ਵਾਲੀ ਰੱਖਣ ਦੀ ਕੀ ਲੋੜ ਆ, ਅਸੀਂ ਤੁਹਾਡੀ ਸੇਵਾ ਕਰਾਂਗੇ। ਹੁਣ ਨੂੰਹਾਂ ਆਨੇ ਬਹਾਨੇ ਦੇ ਨਾਲ ਬੇਬੇ ਕੋਲੇ ਜਾਇਆ ਕਰਨ, ਕਦੇ ਦੁੱਧ ਦਾ ਗਲਾਸ ਦੇ ਦਿਆ ਕਰਨ, ਕਦੇ ਠੰਡੇ ਪਾਣੀ ਦੇ ਦਿਆ ਕਰਨ, ਤੜਕੇ ਉੱਠ ਕੇ ਰੋਟੀ ਸਿੱਧੀਆਂ ਦੇ ਦਿਆ ਕਰਨ, ਸ਼ਿਕੰਜਵੀ ਬਣਾ ਕੇ ਦੇ ਦਿੰਦੀਆਂ ਸੀ ਹੁਣ ਤਾਂ। ਹੁਣ ਬੇਬੇ ਬਾਪੂ ਨੂੰ ਤਾਂ ਪਤਾ ਸੀ ਕਿ ਇਹ ਸਭ ਕੁਝ 10 ਕਿੱਲਿਆਂ ਕਰਕੇ ਹੋ ਰਿਹਾ। ਗੁਰਜੰਟ ਸਿੰਘ ਬਚਨੋ ਨੂੰ ਕਹਿੰਦਾ ਕਿ ਆਹ ਵੇਖ ਬਹੂਆਂ ਕਿੰਨੀਆਂ ਮੋਮੋ ਠੱਗਣੀਆਂ ਨੇ, ਕਿਤੇ ਇਹਨਾਂ ਦੀਆਂ ਗੱਲਾਂ 'ਚ ਨਾ ਆ ਜੀਂ, ਆਪਦੀ 5 ਕਿੱਲੇ ਜ਼ਮੀਨ ਇਹਨਾਂ ਦੇ ਨਾਮ ਨਾ ਕਰਵਾ ਦੀਂ, ਫਿਰ ਨਾ ਤੂੰ ਘਰ ਦੀ ਰਹਿਣੀ ਨਾ ਬਾਹਰ ਦੀ, ਇਹਨਾਂ ਨੇ ਤੈਨੂੰ ਧੱਕੇ ਮਾਰ ਕੇ ਘਰੋਂ ਕੱਢ ਦੇਣਾ।
ਹੁਣ ਹਜੇ ਜ਼ਮੀਨ ਨੂੰ ਇਹ ਆਪ ਨੂੰ ਰੋਟੀ ਦਿੰਦੀਆਂ, ਆਪਾਂ ਨੂੰ ਇਹਨਾਂ ਤੱਕ ਕੋਈ ਗਰਜ ਨਹੀਂ, ਪਰ ਇਹਨਾਂ ਨੂੰ ਇਹ 10 ਕਿੱਲੇ ਚਾਹੀਦੇ ਆ। ਹੁਣ ਆ ਗਈਆਂ ਨਾ ਸਿੱਧੀਆਂ ਲਾਈਨਾਂ ਤੇ, ਬਥੇਰਾ ਸਮਝਾਇਆ ਸੀ। ਬਚਨੋ ਦਾ ਭਰਾ ਹਰਦੇਵ 10 ਕੁ ਦਿਨਾਂ ਬਾਅਦ ਫੇਰ ਆਉਂਦਾ। ਉਹ ਦੇਖਦਾ ਕਿ ਮੇਰੀ ਭੈਣ ਦੀ ਇੰਨੀ ਸੇਵਾ ਨੂੰਹਾਂ ਕਿਵੇਂ ਕਰਨ ਲੱਗੀਆਂ, ਤਾਂ ਗੁਰਜੰਟ ਸਿੰਘ ਉਸਨੂੰ ਸਾਰੀ ਗੱਲ ਦੱਸਦਾ। ਤਾਂ ਹਰਦੇਵ ਸਿੰਘ ਕਹਿੰਦਾ ਹੈ ਕਿ ਚੱਲ ਚੰਗਾ, ਮੇਰੀ ਭੈਣ ਦੇ ਵੀ ਦਿਨ ਸੁਧਰ ਜਾਣਗੇ ਹੁਣ ਤਾਂ। ਹਰਦੇਵ ਸਿੰਘ ਦੀ ਵੀ ਪੂਰੀ ਸੇਵਾ ਕਰਦੀਆਂ, ਕਿਧਰੇ ਨੂੰਹਾਂ ਉਸਨੂੰ ਰੋਟੀ ਬਣਾ ਕੇ ਦਿੰਦੀਆਂ, ਖੀਰ ਬਣਾ ਕੇ ਦਿੰਦੀਆਂ, ਮਾਮਾ ਜੀ ਮਾਮਾ ਜੀ ਕਰਦੀਆਂ ਫਿਰਦੀਆਂ। ਇਹ ਦੇਖ ਕੇ ਹਰਦੇਵ ਬਹੁਤ ਖੁਸ਼ ਹੁੰਦਾ ਕਿ ਪਹਿਲਾਂ ਤਾਂ ਮੇਰੀ ਭੈਣ ਨੂੰ ਬੁੜੀ ਤੋਂ ਬਿਨਾਂ ਨਹੀਂ ਬੋਲਦੀਆਂ ਸੀ, ਹੁਣ ਤਾਂ ਮੰਮੀ ਜੀ ਮੰਮੀ ਜੀ ਹੁੰਦੀ ਆ। ਗੁਰਜੰਟ ਸਿੰਘ ਨੇ ਇਹ ਸਭ ਕੁਝ ਕਰਕੇ ਆਪਣੀ ਤੇ ਬਚਨੋ ਦੀ ਜ਼ਿੰਦਗੀ ਸਵਾਰ ਲਈ ਸੀ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਨਾਲੇ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ ਕਿ ਗੁਰਜੰਟ ਸਿੰਘ ਨੇ ਇਹ ਸਭ ਕੁਝ ਕਰਕੇ ਠੀਕ ਕੀਤਾ ਕਿ ਗਲਤ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।